ਕਨੇਚ ਖੇਤੀਬਾੜੀ ਬਹੁਮੰਤਵੀ ਸਹਿਕਾਰੀ ਸੁਸਾਇਟੀ ਵਿੱਚ ਆਮ ਇਜਲਾਸ ਅਤੇ ਪੀ.ਏ.ਯੂ. ਦੇ ਰਾਵੇ ਵਿਦਿਆਰਥੀਆਂ ਦੇ ਵੱਲੋਂ ਪ੍ਰੇਰਣਾਤਮਕ ਕੈਂਪ ਆਯੋਜਨ ਕੀਤਾ ਗਿਆ। ਪਰਾਲੀ ਪ੍ਰਬੰਧਨ, ਖੇਤੀ ਮਸ਼ੀਨਰੀ ਅਤੇ ਸਵੈ ਸਹਾਇਤਾ ਸਮੂਹਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ। ਦੱਸ ਦਈਏ ਕਿ ਪਿੰਡ ਕਨੇਚ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਸਥਾਰ ਸਿੱਖਿਆ ਵਿਭਾਗ ਵੱਲੋਂ ਪਿੰਡ ਕਨੇਚ ਦੇ ਵਿੱਚ ਖੇਤੀਬਾੜੀ ਬਹੁਮੰਤਵੀ ਸਹਿਕਾਰੀ ਸੁਸਾਇਟੀ ਦੇ ਵਿੱਚ ਕਿਸਾਨਾਂ ਦੀ ਭਲਾਈ ਅਤੇ ਖੇਤੀਬਾੜੀ ਵਿੱਚ ਨਵੀਂ ਤਕਨੀਕਾਂ ਦੇ ਪ੍ਰਚਾਰ ਲਈ ਇੱਕ ਪ੍ਰੇਰਣਾਤਮਕ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਕੈਂਪ ਯੂਨੀਵਰਸਿਟੀ ਦੇ ਬੀਐਸਸੀ ਖੇਤੀਬਾੜੀ ਦੇ ਰਾਵੇ ਪ੍ਰੋਗਰਾਮ ਤਹਿਤ ਡਾਕਟਰ ਲੋਪਾ ਮੁਦਰਾ ਮਹਾਪਾਤਰਾ ਦੀ ਯੋਗ ਅਗਵਾਈ ਹੇਠ ਆਯੋਜਿਤ ਕੀਤਾ ਗਿਆ। ਵਿਦਿਆਰਥੀਆਂ ਦੇ ਵੱਲੋਂ ਸਾਰਾ ਪ੍ਰਬੰਧ ਅਤੇ ਮੰਚ ਸੰਚਾਲਨ ਖੁਦ ਕੀਤਾ ਗਿਆ। ਕੈਂਪ ਦੀ ਸ਼ੁਰੂਆਤ ਵਿਦਿਆਰਥੀ ਆਕਾਸ਼ਦੀਪ ਸਿੰਘ ਨੇ ਉਤਸ਼ਾਹ ਨਾਲ ਕੀਤੀ ਅਤੇ ਪ੍ਰੋਗਰਾਮ ਦੇ ਆਯੋਜਨ ਨੂੰ ਬਾਖੂਬੀ ਨਿਭਾਇਆ। ਕੈਂਪ ਦੀ ਸ਼ੁਰੂਆਤ ਸੁਸਾਇਟੀ ਦੇ ਆਮ ਇਜਲਾਸ ਨਾਲ ਹੋਈ, ਜਿਸ ਵਿੱਚ ਪਿੰਡ ਦੇ ਕਿਸਾਨਾਂ, ਸਹਿਕਾਰੀ ਮੈਂਬਰਾਂ ਅਤੇ ਮਹਿਲਾਵਾਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਇਸ ਇਜਲਾਸ ਵਿੱਚ ਸੁਸਾਇਟੀ ਦੇ ਪ੍ਰਧਾਨ ਬਲਜੀਤ ਸਿੰਘ, ਸਕੱਤਰ ਸ੍ਰੀ ਰੀਤ ਕਮਲ ਅਤੇ ਸਾਰੇ ਕਮੇਟੀ ਮੈਂਬਰ ਮੌਜੂਦ ਸਨ। ਇਜਲਾਸ ਦੌਰਾਨ ਸੁਸਾਇਟੀ ਵੱਲੋਂ ਹੁਣ ਤੱਕ ਕੀਤੇ ਉਪਰਾਲਿਆਂ ਤੇ ਆਉਣ ਵਾਲੀਆਂ ਗਤੀਵਿਧੀਆਂ ਦੇ ਵਿਸਥਾਰ ਨਾਲ ਚਰਚਾ ਵੀ ਕੀਤੀ ਗਈ। ਇਸ ਮੌਕੇ ਤੇ ਬੂਟੇ ਵੀ ਵੰਡੇ ਗਏ। ਬਾਕੀ ਕਰਦੇ ਹਾਂ ਗੱਲਬਾਤ, ਆਓ ਵੇਖਦੇ ਹਾਂ ਇੱਕ ਰਿਪੋਰਟ।
ਸਭਾ ਦਾ ਆਮ ਇਜਲਾਸ ਜਿਹੜਾ ਹਰੇਕ ਸਾਲ ਹੁੰਦਾ, ਇਸ ਵਾਰ ਵੀ ਅੱਜ 10/10/2025 ਨੂੰ ਕਰਵਾਇਆ ਗਿਆ ਅਤੇ ਆਮ ਇਜਲਾਸ ਦੇ ਨਾਲ ਨਾਲ ਜਿਹੜੇ ਰਾਵਾ ਦੇ ਵਿਦਿਆਰਥੀ ਪਿਛਲੇ 45 ਦਿਨ ਤੋਂ ਸਾਡੇ ਕੋਲ ਪਹੁੰਚੇ ਹੋਏ ਸੀਗੇ, ਉਹਨਾਂ ਨੇ ਵੀ ਵਡਮੁੱਲੀਆਂ ਜਾਣਕਾਰੀਆਂ, ਜੋ ਕਿਸਾਨ ਬੀਬੀਆਂ ਆਈਆਂ ਸੀਗੀਆਂ ਅਤੇ ਕਿਸਾਨ ਵੀਰ ਆਏ ਸੀ, ਸਾਰਿਆਂ ਨੂੰ ਵਡਮੁੱਲੀਆਂ ਜਾਣਕਾਰੀਆਂ ਦਿੱਤੀਆਂ ਨੇ ਵੀ ਯੂਨੀਵਰਸਿਟੀ 'ਚ ਕਿਵੇਂ ਆਪਾਂ ਹੈਲਪ ਸੈਲਫ ਗਰੁੱਪ ਬਣਾ ਸਕਦੇ ਹਾਂ, ਸੁਸਾਇਟੀ ਨਾਲ ਜੁੜ ਕੇ ਕਿਵੇਂ ਆਪਾਂ ਹਲਦੀ ਦੀ ਪ੍ਰੋਸੈਸਿੰਗ ਕਰ ਸਕਦੇ ਹਾਂ, ਜਾਂ ਹੋਰ ਵੀ ਕੋਈ ਜੋ ਆਪਾਂ ਬਿਜ਼ਨਸ ਕਰਨਾ ਤਾਂ ਸੁਸਾਇਟੀ ਨਾਲ ਜੁੜ ਕੇ ਆਪਾਂ ਉਹ ਬਿਜ਼ਨਸ ਆਪਣਾ ਗਰੁੱਪ ਬਣਾ ਕੇ ਕਰ ਸਕਦੇ ਹਾਂ। ਉਹ ਵਡਮੁੱਲੀਆਂ ਜਾਣਕਾਰੀਆਂ ਅੱਜ ਜਿਹੜਾ ਆਯੋਜਨ ਸੀਗਾ ਇਸ ਵਿੱਚ ਦਿੱਤੀਆਂ ਗਈਆਂ ਨੇ। ਨਾਲ ਦੀ ਨਾਲ ਜਿਹੜਾ ਸਭਾ ਦਾ ਆਮ ਇਜਲਾਸ ਵੀ ਉਹ ਵੀ ਸਫਲਤਾਪੂਰਵਕ ਕੀਤਾ ਗਿਆ। ਹਾਂਜੀ, ਸਭਾ ਦਾ ਜਿਹੜਾ ਪਿਛਲੇ ਸਾਲ ਦਾ ਪੂਰਾ ਕਾਰੋਬਾਰ ਸਭਾ ਨੇ ਜੋ ਕੀਤਾ, ਜਿੰਨਾ ਪ੍ਰੋਫਿਟ ਕਮਾਇਆ, ਉਹਦੇ ਬਾਰੇ ਮੈਂਬਰਾਂ ਨੂੰ ਦੱਸਿਆ ਗਿਆ। ਜੋ ਸਭਾ ਨੇ ਨਵੀਆਂ ਨਵੀਂ ਮਸ਼ੀਨਰੀ ਲਿਆਂਦੀ ਆ, ਉਹਨਾਂ ਬਾਰੇ ਦੱਸਿਆ ਗਿਆ ਅਤੇ ਹੋਰ ਵੀ ਮੈਂਬਰਾਂ ਤੋਂ ਸੁਝਾਅ ਲਏ ਗਏ ਨੇ ਵੀ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਆ, ਜੋ ਆਪਾਂ ਸਭਾ ਦੇ ਵਿੱਚ ਲਿਆ ਸਕੀਏ। ਉਹ ਅੱਜ ਦੇ ਆਮ ਇਜਲਾਸ ਕਰਾਉਣ ਦਾ ਇਹੀ ਮੰਤਵ ਆ ਵੀ ਕਿਸਾਨ ਵੀਰਾਂ ਨੂੰ ਅਤੇ ਕਿਸਾਨ ਬੀਬੀਆਂ ਨੂੰ ਇਕੱਠੇ ਕਰਕੇ ਜੋ ਸਮੇਂ ਦੀਆਂ ਲੋੜਾਂ ਨੇ ਉਹਨਾਂ ਦਾ ਹਾਣੀ ਬਣ ਸਕੀਏ ਅਤੇ ਜੋ ਪਿਛਲੇ ਸਾਲ ਦੀਆਂ ਪ੍ਰਾਪਤੀਆਂ ਨੇ ਉਹ ਇਹਨਾਂ ਨੂੰ ਸਾਰੀਆਂ ਦੱਸੀਆਂ ਗਈਆਂ। ਮੈਡਮ ਡਾਕਟਰ ਲੋਪਾ ਮੁਦਰਾ ਜਿਹੜੇ ਪਿਛਲੇ 10 ਸਾਲ ਤੋਂ ਸੁਸਾਇਟੀ ਦੇ ਨਾਲ ਜੁੜੇ ਹੋਏ ਨੇ, ਉਹ ਵੀ ਪਹੁੰਚੇ ਨੇ ਅਤੇ ਉਹਨਾਂ ਨੇ ਵਡਮੁੱਲੀਆਂ ਜਾਣਕਾਰੀਆਂ, ਜੋ ਵੀ ਨਵੇਂ ਨਵੇਂ ਸੈਮੀਨਾਰ ਲੱਗਦੇ ਆ ਜਾਂ ਕੈਂਪ ਵਗੈਰਾ ਲੱਗਦੇ ਆ ਯੂਨੀਵਰਸਿਟੀ, ਉਹਨਾਂ ਸੰਬੰਧੀ ਵੀ ਦੱਸਿਆ। ਜੇ ਆਪਾਂ ਉੱਥੇ ਪਾਰਟੀਸਪੇਟ ਕਰਦਾ ਉਹ ਵੀ ਕਰ ਸਕਦੇ ਹਾਂ। ਅਤੇ ਪਿੰਡ ਵਿੱਚ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਜਿਵੇਂ 10 ਸਾਲ ਤੋਂ ਪਿੰਡ ਨਾਲ ਜੁੜੇ ਹੋਏ ਨੇ, ਜੇ ਇੱਥੇ ਵੀ ਤੁਸੀਂ ਕੋਈ ਕੈਂਪ ਲਵਾਉਣਾ ਚਾਹੁੰਦੇ ਹੋ ਤਾਂ ਆਪਾਂ ਡਾਕਟਰਾਂ ਦੀ ਟੀਮ ਇੱਥੇ ਵੀ ਅਵੇਲੇਬਲ ਕਰ ਸਕਦੇ ਹਾਂ। ਹਾਂ, ਉਹ ਗਰੁੱਪ ਜੀ ਆਪਣਾ ਸੁਸਾਇਟੀ ਵੱਲੋਂ ਬਣਾਇਆ, Guru Gobind Singh help self group ਅਸੀਂ ਬਣਵਾਇਆ ਵਾ ਸੁਸਾਇਟੀ ਦੇ ਵਿੱਚ ਹੀ ਕਿਸਾਨ ਬੀਬੀਆਂ ਦਾ, ਤਾਂ ਜੋ ਜਿਹੜਾ ਜਿਵੇਂ ਆਪਾਂ ਹਲਦੀ ਦੀ ਪ੍ਰੋਸੈਸਿੰਗ, ਅਚਾਰ ਵਗੈਰਾ ਜਾਂ ਹੋਰ ਵੀ ਬੀਬੀਆਂ ਦੇ ਜੋ ਸੁਝਾਅ ਹੋਣਗੇ, ਉਹ ਇੱਕ ਗਰੁੱਪ ਬਣਾਇਆ ਸੁਸਾਇਟੀ ਵੱਲੋਂ। ਉਸ ਦੇ ਵਿੱਚ 38 ਦੇ ਕਰੀਬ ਬੀਬੀਆਂ ਆ ਗਈਆਂ ਸੀ। ਚਾਹਾਂਗੇ ਵੀ ਸਾਰੇ ਪਿੰਡ ਦੀਆਂ ਬੀਬੀਆਂ ਸਹੂਲਤ ਕਰਨ ਤੇ ਜੋ ਵੀ ਉਹ ਬਣਾਉਣਾ ਚਾਹੁੰਦੀਆਂ ਨੇ, ਆਪਾਂ ਸੁਸਾਇਟੀ ਵੱਲੋਂ ਉਹਨਾਂ ਨੂੰ ਲੰਬੀ ਬੁਨਿਆਦ 'ਤੇ ਕਰਜ਼ੇ ਦੇ ਕੇ ਅਤੇ ਉਹ ਉਹਨਾਂ ਤੋਂ ਸਮਾਨ ਬਣਵਾ ਕੇ ਉਹਨਾਂ ਦੇ ਰਾਹੀਂ ਆਪਾਂ ਜਿਵੇਂ ਯੂਨੀਵਰਸਿਟੀ ਦੇ ਮੇਲੇ ਵਗੈਰਾ, ਉੱਥੇ ਸਟਾਲਾਂ 'ਤੇ ਉਹ ਸਮਾਨ ਵੇਚ ਕੇ ਉਹਨਾਂ ਨੂੰ ਉਹ ਕਮਾਈ ਦਾ ਸਾਧਨ ਬਣੂਗਾ ਅਤੇ ਜਿਹੜੀ ਉਹ ਕਮਾਈ ਹੋਊਗੀ ਅਤੇ ਉਹ ਜੇ ਸੁਸਾਇਟੀ ਤੋਂ ਕਰਜ਼ਾ ਲੈਣਗੇ, ਉਹਦੀਆਂ ਜੋ ਕਿਸ਼ਤਾਂ ਬਣਨਗੀਆਂ ਉਹ ਉਤਾਰਨਗੇ ਅਤੇ ਆਪਣਾ ਘਰ ਬਾਰ ਚਲਾਉਣਗੇ।
ਇਹ ਜਿਹੜਾ ਆਪਣਾ BSc agriculture degree ਚੱਲਦੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਇਹਦੇ ਜਿਹੜਾ ਅਖੀਰਲਾ ਸਾਲ ਹੁੰਦਾ ਹੈ, ਇਹਦੇ ਵਿੱਚ ਅਸੀਂ ਇੱਕ ਪਿੰਡ ਦੇ ਵਿੱਚ ਅਟੈਚਮੈਂਟ ਕਰਦੇ ਹਾਂ। ਇਹਨੂੰ ਕਹਿੰਦੇ ਆਪਾਂ ਵਿਲੇਜ ਅਟੈਚਮੈਂਟ ਰਾਵੇ ਪ੍ਰੋਗਰਾਮ ਦੇ ਅੰਤਰਗਤ। ਅਤੇ ਇਹ ਜਿਹੜੇ ਬੱਚੇ ਹੁੰਦੇ ਨੇ, ਇਹ ਟੋਟਲ 45 ਦਿਨ ਤੁਸੀਂ ਲੈ ਲਓ ਕਿ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਥਿਓਰੀਟੀਕਲ ਪੜ੍ਹਾਈ ਹੈ ਉਹ ਪਿੰਡਾਂ ਦੇ ਵਿੱਚ ਅਪਲਾਈ ਕਰਦੇ ਹੈ ਅਤੇ ਸਾਰੇ ਟ੍ਰੇਨਿੰਗ ਕੈਂਪਸ ਇਹਨਾਂ ਦੇ ਵੀਕ ਵਾਈਜ਼ ਪਲੈਨਡ ਹੁੰਦੇ ਹੈ। ਸੀਜ਼ਨ ਦੇ ਹਿਸਾਬ ਨਾਲ, ਜਿਹੜੀ ਕ੍ਰੋਪ ਦੀ ਰਿਕੁਆਇਰਮੈਂਟ ਹੈ ਉਹਦੇ ਹਿਸਾਬ ਨਾਲ ਬੱਚੇ ਫਾਰਮਰਸ ਦੇ ਨਾਲ ਰਲ ਕੇ ਉਹ ਟ੍ਰੇਨਿੰਗ ਕੈਂਪਸ ਔਰਗਨਾਈਜ਼ ਕਰਦੇ ਆ।
ਕਿਹੜੀ ਖੇਤੀਬਾੜੀ ਦੇ ਕੰਮਾਂ ਨੂੰ ਲੈ ਕੇ ਕਿਹੜੀ ਕਿਹੜੀ ਜਿਸ ਤਰ੍ਹਾਂ ਦਿੱਤੀ ਗਈ ਹੈ, ਜਾਣਕਾਰੀ ਵੀ ਦਿੱਤੀ ਗਈ ਹੈ, ਕਾਫੀ ਘਰੇਲੂ ਕੰਮਾਂ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਗਈ ਹੈ।
ਹਾਂ, ਪਹਿਲੇ ਇਹਨਾਂ ਨੇ ਬਹੁਤ ਸੋਹਣਾ ਸਰਵੇ ਕੀਤਾ ਬੱਚਿਆਂ ਨੇ ਪਿੰਡ ਦੇ ਹਰੇਕ ਵਾਸੀ ਦੇ ਨਾਲ ਮਿਲ ਕੇ। ਫਿਰ ਇਹਨਾਂ ਨੇ ਸ਼ੁਰੂ ਕੀਤਾ ਸਭ ਤੋਂ ਪਹਿਲਾਂ ਵੀ ਆਪਾਂ ਕਿਵੇਂ ਸੋਇਲ ਸੈਂਪਲਿੰਗ ਕਰਨੀ ਹੈ ਅਤੇ ਵਾਟਰ ਸੈਂਪਲਿੰਗ ਕਰਨੀ ਹੈ। ਇਹਨਾਂ ਨੇ ਈਵਨ ਪਰਾਲੀ ਦਾ ਸੰਭਾਲ ਦਾ ਜਿਵੇਂ ਕਰਨਾ ਹੈ, ਕੀ ਕੀ ਮਸ਼ੀਨਾਂ ਯੂਜ਼ ਹੋ ਸਕਦੀਆਂ ਪਰਾਲੀ ਦੀ ਸੰਭਾਲ ਕਰਨ ਦੇ ਵਾਸਤੇ। ਇਹਨਾਂ ਨੇ ਸੀਡ ਟਰੀਟਮੈਂਟ ਕੈਂਪੇਨ ਵੀ ਲਾਇਆ, ਇਹਨਾਂ ਨੇ ਪਾਰਥੇਨੀਅਮ ਇਰੈਡੀਕੇਸ਼ਨ ਕੈਂਪੇਨ ਵੀ ਲਾਇਆ, ਇਹਨਾਂ ਨੇ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ ਦਾ ਮਾਡਲ ਵੀ ਆਪਣੇ ਫਾਰਮਰਸ ਦੇ ਵਿੱਚ ਸਮਝਾਇਆ ਇਹਨਾਂ ਨੇ ਫਾਰਮਰਸ ਨੂੰ। ਫਿਰ ਇਹਨਾਂ ਨੇ ਸਭ ਤੋਂ ਵੱਡੀ ਗੱਲ ਹੈ ਕਿ ਸੈਲਫ ਹੈਲਪ ਗਰੁੱਪ ਦੀ ਫਾਰਮੇਸ਼ਨ ਦੇ ਵਿੱਚ ਕਿਹੜੀ ਕਿਹੜੀ ਆਪਾਂ ਐਕਟੀਵਿਟੀ ਕਰ ਸਕਦੇ ਹਾਂ, ਉਹਦੀ ਵੀ ਇਹਨਾਂ ਨੇ ਅਵੇਅਰਨੈਸ ਕ੍ਰੀਏਟ ਕੀਤਾ। ਇਹਨਾਂ ਨੇ ਇੱਕ ਹੋਰ ਟ੍ਰੇਨਿੰਗ ਔਰਗਨਾਈਜ਼ ਕੀਤਾ ਸੀਗਾ, ਫਾਰਮਰ ਪ੍ਰੋਡਿਊਸਰ ਔਰਗਨਾਈਜੇਸ਼ਨ ਆਪਾਂ ਕਿਵੇਂ ਬਣਾ ਸਕਦੇ ਹਾਂ ਅਤੇ ਕਿਹੜੇ ਕਿਹੜੇ ਟੈਕਨੀਕਸ ਹੋ ਸਕਦੇ ਆ ਉਹਦੇ ਵਿੱਚ ਅਤੇ ਉਹਦੀ ਰਜਿਸਟ੍ਰੇਸ਼ਨ ਕਿਵੇਂ ਹੋ ਸਕਦੀ ਹੈ ਉਹਦੇ ਵਿਸ਼ੇ ਦੇ ਉੱਪਰ।
ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ ਬੱਚਿਆਂ ਦੀ ਅੱਜ ਤੇ ਬੱਚਿਆਂ ਨੇ ਕਿਸ ਤਰ੍ਹਾਂ ਪਰਫਾਰਮੈਂਸ ਕੀਤੀ ਅੱਜ ਕਾਫੀ?
ਬੱਚਿਆਂ ਦੀ ਪਰਫਾਰਮੈਂਸ ਤਾਂ ਅਸੀਂ ਜੇ ਸਹੀ ਗੱਲ ਕਹਾਂ ਤਾਂ ਅਸੀਂ ਪਿੰਡ ਦੇ ਵਾਸੀਆਂ ਤੋਂ ਅਤੇ ਕਿਸਾਨਾਂ ਤੋਂ ਹੀ ਲੈਂਦੇ ਹਾਂ ਅਤੇ ਮੈਨੂੰ ਲੱਗਦਾ ਹੈ ਕਿ ਹਰ ਇੱਕ ਕਿਸਾਨ ਨੇ, ਹਰ ਇੱਕ ਜ਼ਿਮੀਂਦਾਰ ਨੇ, ਹਰ ਇੱਕ ਘਰ ਨੇ ਇਹਨਾਂ ਨੂੰ ਬਹੁਤ ਖੁੱਲ੍ਹੇ ਨਾਲ ਆਪਣੇ ਵਿੱਚ ਰਲਾਇਆ ਅਤੇ ਇਹਨਾਂ ਨੂੰ ਹਰ ਇੱਕ ਚੀਜ਼ ਸਿਖਾਇਆ। ਇਸ ਕਰਕੇ ਮੈਂ ਸੋਚਦੀ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਪਿੰਡ ਦੇ ਵਿੱਚ।
ਕਿੰਨੇ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੀ ਬੱਚਿਆਂ ਦੀ?
ਇਹ ਟੋਟਲ 45 ਦਿਨ ਦੀ ਟ੍ਰੇਨਿੰਗ ਹੁੰਦੀ ਹੈ ਜੀ।
ਪ੍ਰਚਾਰ ਪ੍ਰਸਾਰ ਵਿਭਾਗ ਵੱਲੋਂ ਯਾਨੀ ਕਿ ਕਾਫੀ ਜਿਹੜੀਆਂ ਜਾਣਕਾਰੀਆਂ ਸਾਂਝੀ ਕੀਤੀਆਂ ਜਾਂਦੀਆਂ ਨੇ, ਕਿਹੜੀ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਉਸ ਬਾਰੇ?
ਪ੍ਰਸਾਰ ਸਿੱਖਿਆ ਵਿਭਾਗ ਆਪਣੀ ਕਨੇਚ ਦੀ ਜਿਹੜੀ ਕੋਆਪਰੇਟਿਵ ਸੁਸਾਇਟੀ ਹੈ, ਇਹਦੇ ਨਾਲ ਪਿਛਲੇ 10 ਸਾਲਾਂ ਤੋਂ ਜੁੜੀ ਹੋਈ ਹੈ। ਅਸੀਂ ਕੋਈ ਵੀ ਰਿਸਰਚ ਸਕੀਮ ਦੇ ਅੰਡਰ ਕੋਈ ਵੀ ਪ੍ਰੋਜੈਕਟ ਦਾ ਕੰਮ ਕਰਦੇ ਹਾਂ, ਜਿਵੇਂ ਸਭ ਤੋਂ ਪਹਿਲਾਂ 2016 ਦੇ ਵਿੱਚ ਇੰਟੀਗ੍ਰੇਟਿਡ ਨਿਊਟਰੀਐਂਟ ਮੈਨੇਜਮੈਂਟ ਦਾ ਪ੍ਰੋਜੈਕਟ ਚੱਲਦਾ ਸੀ ਆਪਣਾ Department of Science and Technology ਤੋਂ, ਉਹ ਵੀ ਅਸੀਂ ਇੱਥੇ ਇੰਪਲੀਮੈਂਟ ਕੀਤਾ ਸੀਗਾ। ਹੈਪੀ ਸੀਡਰ ਦਾ ਵੀ ਇੱਕ ਪ੍ਰੋਜੈਕਟ ਸੀਗਾ, ਉਹ ਵੀ ਅਸੀਂ ਇਸ ਪਿੰਡ ਦੇ ਵਿੱਚ ਸ਼ੁਰੂ ਕੀਤਾ ਸੀਗਾ ਅਤੇ ਆਪਾਂ 3 ਤੇ 3 6 ਸਾਲ ਟੋਟਲ ਉਹਦੇ ਵਿੱਚ ਕੰਮ ਕੀਤਾ, ਇੱਕ ਇੰਟੀਗ੍ਰੇਟਿਡ ਨਿਊਟਰੀਐਂਟ ਮੈਨੇਜਮੈਂਟ ਤੇ ਹੈਪੀ ਸੀਡਰ ਟੈਕਨੋਲੋਜੀ ਤੋਂ। ਉਸ ਤੋਂ ਬਾਅਦ ਆਪਾਂ ਜਦੋਂ ਇਹ ਸੁਸਾਇਟੀ ਬਹੁਤ ਵਧੀਆ ਇਨਫਰਾਸਟ੍ਰਕਚਰ ਵਾਈਜ਼ ਡਿਵੈਲਪ ਹੋ ਗਿਆ। ਅਸੀਂ 2019 ਦੇ ਵਿੱਚ ਇੱਥੇ ਫਾਰਮਰ ਇਨਫੋਰਮੇਸ਼ਨ ਸੈਂਟਰ ਆਪਣਾ ਐਸਟੈਬਲਿਸ਼ ਕੀਤਾ ਪ੍ਰਸਾਰ ਸਿੱਖਿਆ ਵਿਭਾਗ ਨੇ। ਇਹ ਇੱਕ ਸਿੰਗਲ ਵਿੰਡੋ ਸਿਸਟਮ ਮੰਨਿਆ ਜਾਂਦਾ ਹੈ। ਜਿਵੇਂ ਤੁਸੀਂ ਲੈ ਲਓ ਕਿ ਵੀ ਕਿਸਾਨ ਨੂੰ ਜੇ ਕੁਛ ਚਾਹੀਦਾ ਹੈ, ਇਨਪੁਟ ਹੈ, ਚਾਹੇ ਉਹ ਬੀਜ ਹੈ ਜਾਂ ਕੋਈ ਸਲਾਹ ਚਾਹੀਦੀ ਹੈ, ਉਹਨੂੰ ਯੂਨੀਵਰਸਿਟੀ ਜਾਣਾ ਪੈਂਦਾ ਹੈ। ਬਟ ਅਸੀਂ ਸੋਚਿਆ ਇਸ ਚੀਜ਼ ਨੂੰ ਜੇ ਅਸੀਂ ਪਿੰਡ ਦੇ ਪੱਧਰ 'ਤੇ ਲੈ ਕੇ ਆਈਏ ਅਤੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਹੀ ਕੁਝ ਇਹੋ ਜਿਹੀ ਚੀਜ਼ ਜਾਂ ਮਕੈਨਿਜ਼ਮ ਹੋਵੇ ਜਿਹਦੇ ਵਿੱਚ ਅਸੀਂ ਇਹਨਾਂ ਦੇ ਨਾਲ ਇਹਨਾਂ ਦੀ ਬੀਜ ਦੀ ਡਿਮਾਂਡ ਲਈਏ, ਫਿਰ ਜਿੰਨੀ ਕੁ ਬੀਜ ਲੋੜ ਹੁੰਦੀ ਹੈ, ਚਾਹੇ ਉਹ ਵੈਜੀਟੇਬਲ ਕਿਟਸ ਹੈ, ਚਾਹੇ ਉਹ ਇੰਟੀਗ੍ਰੇਟਿਡ ਨਿਊਟ੍ਰੀਸ਼ਨਲ ਗਾਰਡਨ ਦੀ ਰਿਕੁਆਇਰਮੈਂਟ ਹੈ, ਉਹ ਸਾਰੀ ਚੀਜ਼ਾਂ ਅਸੀਂ ਇਹਨਾਂ ਨੂੰ ਪੁੱਛ ਕੇ, ਜਿਵੇਂ ਤੁਸੀਂ ਲੈ ਲਓ ਕਿ ਗਰਾਸ ਰੂਟ ਲੈਵਲ ਦੀ ਗੱਲਾਂ ਅਸੀਂ ਇਹਨਾਂ ਤੋਂ ਲੈ ਕੇ ਜਿਹੜੀ ਫੈਸਿਲਿਟੀ ਇਹਨਾਂ ਨੂੰ ਯੂਨੀਵਰਸਿਟੀ ਜਾ ਕੇ ਮਿਲਣਾ ਸੀ, ਉਹ ਅਸੀਂ ਇਹਨਾਂ ਦੇ ਡੋਰ ਸਟੈਪ 'ਤੇ ਲੈ ਕੇ ਫੈਸਿਲਿਟੇਟ ਕਰਦੇ ਹਾਂ। ਅਤੇ ਫਾਰਮਰ ਇਨਫੋਰਮੇਸ਼ਨ ਸੈਂਟਰ ਐਸਟੈਬਲਿਸ਼ ਹੋਣ ਤੋਂ ਬਾਅਦ ਇਹ ਸੈਂਟਰ ਸਾਡਾ ਬਹੁਤ ਜ਼ਿਆਦਾ ਵਧੀਆ ਕੋਆਪਰੇਟਿਵ ਸੁਸਾਇਟੀ ਦੇ ਨਾਲ ਅਸੀਂ ਪਿੰਡ ਕਨੇਚ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਸੁਸਾਇਟੀ ਦਾ ਇੱਕ ਆਮ ਇਜਲਾਸ ਅਤੇ ਇੱਕ ਕੈਂਪ ਰੱਖਿਆ ਗਿਆ ਸੀਗਾ। ਸਾਡੇ ਆਮ ਇਜਲਾਸ ਦੇ ਵਿੱਚ ਸਾਰੇ ਕਿਸਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲੈ ਕੇ ਆਮ ਇਜਲਾਸ ਦਾ ਹਿੱਸਾ ਬਣੇ ਨੇ। ਕੁਝ ਸੁਝਾਅ ਸਾਨੂੰ ਉਹਨਾਂ ਨੇ ਦਿੱਤੇ ਨੇ ਅਤੇ ਕੁਝ ਅਸੀਂ ਆਪਣੀ ਸੁਸਾਇਟੀ ਬਾਰੇ ਦੱਸਿਆ। ਜੋ ਉਹਨਾਂ ਨੇ ਸਾਨੂੰ ਸੁਝਾਅ ਦਿੱਤੇ ਨੇ, ਅਸੀਂ ਉਹਦੇ ਪੂਰਾ ਉਤਰਾਂਗੇ। ਅਤੇ ਬਾਕੀ ਨਾ ਸਾਡੇ ਕੋਲ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਰਾਵੇ ਵਾਲੇ ਬੱਚੇ ਟ੍ਰੇਨਿੰਗ ਲਈ ਆਏ ਸੀ, ਜਿਹੜੇ ਦੋ ਬੈਚ ਸੀਗੇ, ਇੱਕ 14 ਪਿੰਡ ਕਨੇਚ ਦੇ ਵਿੱਚ ਸੀ ਅਤੇ ਜਿਹੜੇ 16 ਬੱਚੇ ਸੀ ਉਹ ਬੀੜ ਸਾਹਨੇਵਾਲ ਸੀ। ਇਹ ਬੱਚੇ ਇੱਕ ਸਾਡਾ ਪਰਿਵਾਰਕ ਹਿੱਸਾ ਬਣ ਗਏ। ਇਹ ਬੱਚਿਆਂ ਨੇ 45 ਦਿਨ ਸਾਡੇ ਵਿੱਚ ਰਹਿ ਕੇ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਕੁਝ ਦੱਸਿਆ ਅਤੇ ਇਹਨਾਂ ਦੇ ਜਿਹੜੇ ਸਾਡੇ ਲੜਕੀਆਂ ਦੀ ਇਹਨਾਂ ਦੀ ਹੈਲਪ ਦੇ ਨਾਲ ਇੱਕ ਹੈਲਪ ਸੈਲਫ ਗਰੁੱਪ ਵੀ ਬਣਾਇਆ ਗਿਆ, ਜਿਹੜਾ ਸਾਡਾ ਹੈਲਪ ਸੈਲਫ ਗਰੁੱਪ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਮ ਨਾਲ ਬਣਿਆ ਅਤੇ ਜਿਹਦੇ 38 ਮੈਂਬਰ ਨੇ ਅਤੇ ਉਹਦੇ ਬਾਰੇ ਸਾਰਾ ਦੱਸਿਆ। ਹਲਦੀ ਦੀ ਪ੍ਰੋਸੈਸਿੰਗ ਹੋ ਗਈ, ਮਤਲਬ ਘਰ ਦੇ ਵਿੱਚ ਬੁੜੀਆਂ ਔਰਤਾਂ ਰਹਿ ਰਹਿ ਕੇ ਕੀ ਕੰਮ ਕਰ ਸਕਦੀਆਂ ਨੇ, ਉਹਨਾਂ ਦੇ ਬਾਰੇ ਸਾਰਾ ਦੱਸਿਆ। ਇਹ ਗਰੁੱਪ ਮਤਲਬ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਪਿਆਰ ਲੈ ਕੇ ਜਾ ਰਿਹਾ। ਠੀਕ ਹੈ ਜੀ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਜਾਣਕਾਰੀ ਦਿੱਤੀ, ਅਸੀਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਸਾਡੇ ਤੋਂ ਪ੍ਰਾਪਤ ਕੀਤੀ ਹੈ, ਕਿਹੜੀ ਇਹਦੇ ਅੱਗੇ ਜਾ ਕੇ ਕੰਮ ਆ ਸਕੇ, ਕਿਉਂਕਿ ਇਹਨਾਂ ਨੇ ਅੱਗੇ ਜਾ ਕੇ ਅਫਸਰ ਬਣਨਾ ਜੀ। ਅਤੇ ਮੈਂ ਸਾਡੇ ਮੈਡਮ ਲੂਪਾ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹਨੇ ਸਾਡਾ ਪਿੰਡ ਸਿਲੈਕਟ ਕੀਤਾ ਹੋਇਆ ਅਤੇ ਹਰੇਕ ਵਾਰ ਸਾਡੇ ਕੋਲ ਰਾਵੇ ਦੀ ਟ੍ਰੇਨਿੰਗ ਆਉਂਦੀ ਹੈ ਬੱਚਿਆਂ ਦੀ ਅਤੇ ਇੱਕ ਜਦੋਂ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ ਤਾਂ ਸਾਨੂੰ ਜ਼ਰੂਰ ਉਪਲਬਧ ਕਰਾਉਂਦੇ ਨੇ, ਜਿਵੇਂ 826 ਦਾ ਬੀਜ ਹੋ ਗਿਆ ਜੀ। ਅਤੇ ਹੁਣ ਇਹਨੇ 100 ਕਿੱਟ ਦਿੱਤੀ ਆ ਪਿੰਡ ਵਾਸਤੇ ਘਰਾਂ ਦੇ ਵਿੱਚ ਵੈਜੀਟੇਬਲ, ਕਿ ਹਰੇਕ ਇਹ ਮੈਂਬਰ ਆਪਣੇ ਘਰੇ ਸਬਜ਼ੀ ਲਾ ਕੇ ਇੱਕ ਤਾਂ ਆਪਣੇ ਪੈਸਿਆਂ ਤੋਂ ਬੱਚਤ ਹੋ ਸਕਦੀ ਆ ਅਤੇ ਦੂਜੀ ਆਪਾਂ ਜ਼ਹਿਰਾਂ ਤੋਂ ਬਚ ਸਕਦੇ ਹਾਂ। ਅਤੇ ਨਿੰਬੂਆਂ ਦੇ ਬੂਟੇ ਦਿੱਤੇ ਨੇ ਜੀ ਕਿ ਨਿੰਬੂ ਆਪਣੇ ਘਰ ਲਾਓ ਅਤੇ ਹੋਰ ਘਰੇਲੂ ਬਗੀਚਿਆਂ ਬਾਰੇ ਇਹਨੇ ਜ਼ਮੀਨੀ ਪੱਧਰ 'ਤੇ ਆ ਕੇ ਘਰ ਘਰ ਜਾ ਕੇ ਦੱਸਿਆ ਕਿ ਆਪਾਂ ਕਿਵੇਂ ਕਿਆਰੀ ਬਣਾਉਣੀ ਆ, ਕਿਵੇਂ ਲਾਉਣੇ ਨੇ। ਮਤਲਬ ਇੱਥੋਂ ਤੱਕ ਕਿ ਬੱਚਿਆਂ ਨੇ ਨਾਲ ਜਾ ਕੇ ਲਗਵਾਏ ਵੀ ਨੇ। ਮੇਰੇ ਕੋਲ ਫੋਟੋਆਂ ਵੀ ਨੇ ਜਿਹੜੇ ਬੱਚੇ ਨਾਲ ਜਾ ਕੇ ਲਗਵਾਉਂਦੇ। ਸਵੇਰੇ ਟਾਈਮ ਦੇ ਪਾਬੰਦ ਦੀ, ਜਿੰਨਾ ਟਾਈਮ ਹੈਗਾ ਸੀ ਉਨੇ ਟਾਈਮ ਮੇਰੇ ਕੋਲ ਸਟੱਡੀ 'ਚ ਪਹੁੰਚ ਜਾਂਦੀ ਸੀ। ਉਸ ਤੋਂ ਬਾਅਦ ਸਾਰੀ ਦਿਹਾੜੀ ਫੀਲਡ ਦੇ ਵਿੱਚ ਰਹਿੰਦੇ ਸੀਗੇ ਅਤੇ ਅਸੀਂ ਵੀ ਇਹਦਾ ਪੂਰਾ ਸਹਿਯੋਗ ਦਿੱਤਾ ਅਤੇ ਅਸੀਂ ਚਾਹੁੰਦੇ ਹਾਂ ਅੱਗੇ ਤੋਂ ਇਹੋ ਜਿਹੇ ਗਰੁੱਪ ਸਾਡੇ ਕੋਲ ਰਹਿਣ। ਧੰਨਵਾਦ ਜੀ।
ਪਿੰਡ ਵਾਲਿਆਂ ਨੇ ਬਹੁਤ ਹੀ ਆਪਦੀ ਸਾਡਾ ਆ ਕੇ ਹਾਜ਼ਰੀ ਭਰੀ। ਆਪਾਂ ਇੱਥੇ ਸਾਰੇ ਪਿੰਡ ਵਾਲਿਆਂ ਨੂੰ ਬੂਟੇ ਵੰਡੇ ਨੇ। ਆਪਣੇ ਅੱਜ ਦੇ ਮੁੱਖ ਵਿਸ਼ੇ ਸੀਗੇ ਜਿਹੜੀਆਂ ਨਵੀਆਂ ਟੈਕਨੋਲੋਜੀਆਂ ਆ ਰਹੀਆਂ, ਨਵੀਆਂ ਮਸ਼ੀਨਾਂ ਆ ਰਹੀਆਂ ਵਾ, ਉਹਨਾਂ ਬਾਰੇ ਆਪਾਂ ਫਾਰਮਰਸ ਨੂੰ ਦੱਸੀਏ। ਜਿਹੜੀ ਸਟਬਲ ਬਰਨਿੰਗ ਹੋ ਰਹੀ ਆ, ਪਰਾਲੀ ਨੂੰ ਅੱਗ ਲਗਾ ਰਹੇ ਆ, ਆਪਾਂ ਉਹਦੇ ਬਾਰੇ ਜਾਗਰੂਕਤਾ ਫੈਲਾਈ। ਕਿਹੜੀਆਂ ਨਵੀਆਂ ਮਸ਼ੀਨਾਂ ਆਈਆਂ ਨੇ, ਕਿਹੜੀਆਂ ਨਵੀਆਂ ਟੈਕਨੋਲੋਜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪ੍ਰਮੋਟ ਕਰਦੀ ਆ, ਉਹ ਆਪਾਂ ਉਹਨਾਂ ਨੂੰ ਦੱਸੀਆਂ। ਆਪਾਂ ਔਰਤਾਂ ਬਾਰੇ ਵੀ ਇੱਕ ਕੈਂਪ ਲਗਾਇਆ, ਜਿਹਦੇ ਵਿੱਚ ਆਪਾਂ ਔਰਤਾਂ ਨੂੰ ਦੱਸਿਆ ਵੀ ਆਪਾਂ ਸੈਲਫ ਹੈਲਪ ਗਰੁੱਪ ਬਣਾ ਕੇ ਪਿੰਡ ਵਿੱਚ ਆਪਾਂ ਆਰਥਿਕ ਤੌਰ 'ਤੇ ਮਜ਼ਬੂਤ ਹੋ ਸਕਦੀਆਂ ਨੇ, ਆਤਮ ਨਿਰਭਰ ਬਣ ਸਕਦੀਆਂ ਨੇ। ਉਹ ਤੋਂ ਬਾਅਦ ਆਪਾਂ ਆਖਰੀ 'ਤੇ ਕੋਆਪਰੇਟਿਵ ਸੁਸਾਇਟੀ ਬਾਰੇ ਦੱਸਿਆ ਵੀ ਕੋਆਪਰੇਟਿਵ ਸੁਸਾਇਟੀ ਕੀ ਹੁੰਦੀਆਂ ਨੇ ਅਤੇ ਆਪਾਂ ਸਮੂਹਿਕ ਤਰੱਕੀ ਕਿਵੇਂ ਕਰ ਸਕਦੇ ਉਹਨਾਂ ਨਾਲ।
ਕਿੰਨੇ ਕੁ ਜਿਹੜੇ ਟੀਮ ਮੈਂਬਰ ਆ ਤੁਹਾਡੇ ਆਪਣੇ?
ਸਾਡੇ ਇੱਥੇ ਅਸੀਂ 30 ਜਾਣੇ ਆ, ਦੋ ਗਰੁੱਪ ਨੇ ਸਾਡੇ, ਗਰੁੱਪ 11 ਅਤੇ ਗਰੁੱਪ 12। ਰਾਵੇ ਟ੍ਰੇਨਿੰਗ ਸਾਡੀ ਇਸ ਪਿੰਡ ਵਿੱਚ ਲੱਗੀ ਹੋਈ ਆ।
ਜਿਹੜੀ ਟ੍ਰੇਨਿੰਗ ਕਿੰਨੇ ਦਿਨਾਂ ਤੋਂ ਚੱਲ ਰਹੀ ਸੀ ਟ੍ਰੇਨਿੰਗ, ਕਿਆ ਕਿਸ ਤਰ੍ਹਾਂ ਦਾ ਰਿਹਾ ਕਿਸਾਨਾਂ ਦੇ ਵੱਲੋਂ ਜਿਹੜੀ ਟ੍ਰੇਨਿੰਗ?
ਇਹ ਸਾਡੀ 45 ਦਿਨ ਦੀ ਟ੍ਰੇਨਿੰਗ ਸੀਗੀ। ਸਾਡੇ ਗਾਈਡ ਦਾ ਅਧਿਆਪਕ ਡਾਕਟਰ ਲੋਪਾ ਮੁਦਰਾ ਮਹਾਪਾਤਰਾ ਦੇ ਅੰਡਰ ਸੀਗੀ ਅਤੇ ਇਸ ਪਿੰਡ ਵਿੱਚ ਸਾਨੂੰ ਸਾਰਿਆਂ ਨੇ ਬਹੁਤ ਹੀ ਸਾਡੇ ਨਾਲ ਰਲ ਮਿਲ ਕੇ ਕੰਮ ਕੀਤਾ। ਹਰੇਕ ਕੈਂਪ ਵਿੱਚ ਸਾਰੇ ਫਾਰਮਰਸ ਨੇ ਆ ਕੇ ਆਪਦਾ ਯੋਗਦਾਨ ਪਾਇਆ। ਅਸੀਂ ਜਿੰਨੇ ਵੀ ਘਰਾਂ ਵਿੱਚ ਗਏ ਹਾਂ, ਹਰੇਕ ਫਾਰਮਰਸ ਨੇ ਸਾਨੂੰ ਆਪਦੇ ਆਪਦੇ ਘਰ ਦਾ ਹਿੱਸਾ ਹੀ ਸਮਝਿਆ। ਅਸੀਂ ਇੱਥੋਂ ਪਿਆਰ ਅਤੇ ਅਨੁਭਵ ਦੀਆਂ ਯਾਦਾਂ, ਮਿੱਠੀਆਂ ਯਾਦਾਂ ਲੈ ਕੇ ਜਾ ਰਹੇ ਹਾਂ।
ਕੀ ਲੱਗਿਆ ਕਿ ਕੋਈ ਨਾ ਕੋਈ ਜਿਹੜੀ ਕਮੀ ਰਹੀ ਹੈ ਕਿਸਾਨਾਂ ਦੇ ਵੱਲੋਂ, ਕੋਈ ਦਿੱਕਤਾਂ ਆ ਰਹੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸੋਲਵ ਕੀਤਾ ਜਾਏਗਾ, ਕੋਈ ਜਾਣਕਾਰੀ ਇਸ ਤਰ੍ਹਾਂ ਸਾਂਝੀ ਕੀਤੀ?
ਅਸੀਂ ਜਿਹੜੀਆਂ ਫਾਰਮਰਸ ਦੀਆਂ ਦਿੱਕਤਾਂ ਪਹਿਚਾਣ ਕੇ ਉਹਨਾਂ ਦੇ ਸੋਲਿਊਸ਼ਨ ਉਹਨਾਂ ਨੂੰ ਦੱਸ ਕੇ ਚਲੇ ਜਾ ਰਹੇ ਹਾਂ। ਅਸੀਂ ਹਰੇਕ ਘਰ ਵਿੱਚ ਇੱਕ ਇੱਕ ਨਿਊਟ੍ਰੀਸ਼ਨ ਗਾਰਡਨ ਲਵਾਇਆ ਵਾ, ਜਿਹਦੇ ਨਾਲ ਉਹਨਾਂ ਨੂੰ ਘਰੇ ਆਪਦੀਆਂ ਪੌਸ਼ਟਿਕ ਸਬਜ਼ੀਆਂ ਮਿਲਣਗੀਆਂ, ਪੌਸ਼ਟਿਕ ਫਲ ਮਿਲਣਗੇ। ਅਸੀਂ ਔਰਗੈਨਿਕ ਫਾਰਮਿੰਗ ਲਈ ਪ੍ਰਮੋਟ ਕੀਤਾ ਫਾਰਮਰਸ ਨੂੰ ਅਤੇ ਇੱਕ ਜਿਹੜੀ ਸਟਬਲ ਬਰਨਿੰਗ ਆ, ਉਹ ਸਾਡਾ ਐਤਕੀ ਮੇਨ ਰਿਹਾ ਵਾ ਵੀ ਆਪਾਂ ਅੱਗ ਜਮਾਂ ਨਹੀਂ ਲਾਉਣੀ ਪਰਾਲੀ ਨੂੰ, ਕਿਉਂਕਿ ਉਹ ਬਹੁਤ ਹਾਨੀਕਾਰਕ ਹੈ।
ਆਪਣੇ ਘਰ ਦੀਆਂ ਔਰਤਾਂ ਨੂੰ ਸਭ ਕੁਛ ਆਉਂਦਾ। ਉਹਨਾਂ ਨੂੰ ਘਰ ਦੇ ਵਿੱਚ ਇੱਕ ਇੱਕ ਚੀਜ਼ ਆਉਂਦੀ ਹੈ। ਅਸੀਂ ਘਰ ਦੇ ਵਿੱਚ ਹਲਦੀ ਵੀ ਪੀਂਦੇ ਹਾਂ, ਅਚਾਰ ਵੀ ਬਣਾਉਂਦੇ ਹਾਂ, ਸਾਰਾ ਕੁਛ ਕਰਦੇ ਹਾਂ। ਪਰ ਜੇ ਆਪਾਂ ਇਕਜੁੱਟ ਹੋ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦਾ ਇੱਕ ਸੈਲਫ ਹੈਲਪ ਗਰੁੱਪ ਬਣਾਈਏ, ਇਕਜੁੱਟ ਹੋ ਕੇ ਇਹਨਾਂ ਦੀ ਮਾਰਕੀਟਿੰਗ ਕੀਤੀ ਜਾਵੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਔਰਤਾਂ ਦੀ ਆਰਥਿਕ ਸੁਰੱਖਿਆ ਅਤੇ ਉਹਨਾਂ ਨੂੰ ਇੱਕ ਬੋਲ ਸਕਦੇ ਹਾਂ ਕਿ ਇੰਪਾਵਰਮੈਂਟ, ਵਿਮਨ ਇੰਪਾਵਰਮੈਂਟ, ਮਹਿਲਾ ਸ਼ਕਤੀ ਦੀ ਇੱਕ ਉਦਾਹਰਣ ਬਣ ਸਕਦੀ ਹੈ ਕਿ ਜੋ ਆਲਰੇਡੀ ਸਾਨੂੰ ਇੰਨਾ ਕੁਛ ਆਉਂਦਾ ਉਹਨੂੰ ਆਪਾਂ ਅੱਗੇ ਪ੍ਰਮੋਟ ਕਰੀਏ, ਉਹਨਾਂ ਸਾਰੀਆਂ ਚੀਜ਼ਾਂ ਨੂੰ ਰਲ ਮਿਲ ਕੇ ਬ੍ਰੈਂਡਿੰਗ, ਮਾਰਕੀਟਿੰਗ। ਸਾਡਾ ਪੀਏਯੂ, ਸਾਡੇ ਪੀਏਯੂ ਦੇ ਵਿੱਚ ਆਪਣੇ ਕੋਲ ਸਕਿੱਲ ਡਿਵੈਲਪਮੈਂਟ ਸੈਂਟਰ ਹੈਗਾ। ਉਹ ਸਾਰੀਆਂ ਆਪਣੀਆਂ ਜੋ ਸਕਿੱਲਸ ਨੇ ਉਹਨਾਂ ਨੂੰ ਰਿਫਾਈਨ ਕਰਕੇ ਅੱਗੇ ਟ੍ਰੇਨਿੰਗ ਕੈਂਪਸ ਲਗਾਉਂਦਾ ਹੈ ਕਿ ਅਸੀਂ ਅੱਗੇ ਆਪਣੇ ਜੋ ਵੀ ਫਾਰਮਰਸ ਨੇ ਉਹ ਆਪਣਾ ਕੋਈ ਬਿਜ਼ਨਸ ਸ਼ੁਰੂ ਕਰ ਸਕਣ, ਮਸ਼ਰੂਮ ਫਾਰਮਿੰਗ ਜਾਂ ਕੁਛ ਵੀ। ਉਸੇ ਤਰ੍ਹਾਂ ਜੋ ਸਾਡੀਆਂ ਔਰਤਾਂ ਨੇ ਉਹ ਘਰ ਦੇ ਵਿੱਚ ਇੰਨਾ ਕੰਮ ਕਰਦੀਆਂ ਨੇ, ਤਾਂ ਉਹ ਉਹਨਾਂ ਚੀਜ਼ਾਂ ਨੂੰ ਵੀ ਜੋ ਉਹਨਾਂ ਨੂੰ ਆਲਰੇਡੀ ਆਉਂਦੀਆਂ ਨੇ, ਉਹਨਾਂ ਨੂੰ ਅੱਗੇ ਰਿਫਾਈਨ ਕਰਨ ਅਤੇ ਇੱਕ ਉਹਨਾਂ ਚੀਜ਼ਾਂ ਨੂੰ ਐਜ਼ ਅ ਮਾਰਕੀਟ ਦੇ ਵਿੱਚ ਕਿਵੇਂ ਲੈ ਕੇ ਆਉਣਾ ਵਾ, ਉਹ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਸੈਲਫ ਹੈਲਪ ਗਰੁੱਪ ਦੇ ਵਿੱਚ।
ਕਿਸ ਤਰੀਕੇ ਨਾਲ ਦੇਖਿਆ ਜਾਏਗਾ, ਜਿਸ ਤਰ੍ਹਾਂ ਮਾਰਕੀਟ ਪ੍ਰੋਸੈਸਿੰਗ ਪੀਰੀਅਡ ਬਹੁਤ ਲੰਬਾ ਹੁੰਦਾ, ਮਾਰਕੀਟ ਦੇ ਵਿੱਚ ਜਾਣ ਲਈ ਕਾਫੀ ਦਿੱਕਤਾਂ ਜਿਹੜੀਆਂ ਹੁੰਦੀਆਂ ਨੇ।
ਸਰ, PAU ਦਾ ਸਾਰਾ ਜੋ ਸਿਸਟਮ ਹੈ, ਉਹਦੇ ਵਿੱਚ ਸਾਡੇ ਕੋਲ ਇੱਕ ਤਾਂ ABM ਆਪਣਾ ਬਿਜ਼ਨਸ ਮੈਨੇਜਮੈਂਟ ਵਾਲਾ ਡਿਪਾਰਟਮੈਂਟ ਹੈ, ਉਹ ਸਾਨੂੰ ਹੈਲਪ ਕਰੇਗਾ, ਸਾਡਾ PAU ਦਾ ਸਕਿੱਲ ਸੈਂਟਰ ਹੈਲਪ ਕਰੇਗਾ, ਸਾਡੀ ਸੁਸਾਇਟੀ ਹੈਲਪ ਕਰੇਗੀ। ਸੁਸਾਇਟੀ ਫੰਡਿੰਗ ਕਰਦੀ ਹੈ ਉਹਨਾਂ ਨੂੰ, ਉਹਨਾਂ ਦੇ ਨਾਲ ਹਮੇਸ਼ਾ ਹਰ ਘੜੀ 'ਚ ਉਹ ਨਾਲ ਖੜ੍ਹਨਗੇ। ਅਤੇ ਸਾਡੀ ਜੋ PAU ਦਾ ਐਕਸਟੈਂਸ਼ਨ ਸਿਸਟਮ ਹੈ, ਉਹ ਤਾਂ ਓਬਵੀਅਸਲੀ ਉਹਨਾਂ ਨੂੰ ਅੱਗੇ ਵਧਾਉਣਗੇ, ਪ੍ਰਚਾਰ ਕਰਨਗੇ। ਸਾਡੇ PAU ਦੇ ਵਿੱਚ ਜੋ ਕਿਸਾਨ ਮੇਲੇ ਲੱਗਦੇ ਨੇ, ਉਹਨਾਂ ਦੇ ਵਿੱਚ ਸੈਲਫ ਹੈਲਪ ਗਰੁੱਪਸ ਨੂੰ ਅੱਗੇ ਆਪਾਂ ਪ੍ਰਮੋਟ ਕਰ ਸਕਦੇ ਹਾਂ। ਮੈਂ ਚਾਹੁੰਦੀ ਹਾਂ ਕਿ ਹਰ ਔਰਤ ਜਾਂ ਜਿੰਨੀਆਂ ਵੀ ਔਰਤਾਂ ਨੇ, ਉਹ ਇਕੱਠੇ ਹੋ ਕੇ ਇੱਕ ਸੈਲਫ ਹੈਲਪ ਗਰੁੱਪ ਬਣਾਉਣ ਅਤੇ ਉਹ ਮਹਿਲਾ ਸ਼ਕਤੀ ਦਾ ਇੱਕ ਵਧੀਆ ਉਦਾਹਰਨ ਬਣਨ।
ਮੇਰਾ ਨਾਮ ਰਵਨੀਤ ਕੌਰ ਹੈ।
ਕਿਸ ਤਰ੍ਹਾਂ ਦਾ ਰਿਹਾ ਜਿਹੜਾ?
ਸਾਡਾ ਪਿੰਡ ਬੀੜ ਸਾਹਨੇਵਾਲ ਸੀਗਾ। ਉੱਥੇ ਖੇਤੀ ਘੱਟ ਸੀ, ਬਟ ਬਾਕੀ ਲੋਕ ਜਿਵੇਂ ਡੇਅਰੀ ਫਾਰਮਿੰਗ ਉੱਥੇ ਕਰਦੇ ਸੀ, ਠੀਕ ਹੈ। ਉੱਥੇ ਹੋਰ ਵੈਸੇ ਜ਼ਿਆਦਾਤਰ ਦਿਹਾੜੀ ਵਾਲੇ ਜਿਹੜੇ ਲੋਕ ਨੇ ਉਹ ਸੀਗੇ। ਆਪਾਂ ਉਹਨਾਂ ਦੇ ਵਿੱਚ ਵਿਚਰ ਕੇ ਆਏ ਹਾਂ ਇਸ ਵਾਰ। ਉੱਥੇ ਅਸੀਂ ਉਹਨਾਂ ਦੇ ਨਾਲ ਜਮਾਂ ਘਰ ਵਾਂਗੂ ਰਹੇ ਹਾਂ, ਠੀਕ ਹੈ। ਉਹਨਾਂ ਦੇ ਕੋਲ ਜਾ ਕੇ ਬਹਿੰਦੇ ਸੀ, ਸਾਨੂੰ ਬਲਕਿ ਇੰਨਾ ਮਜ਼ਾ ਆਇਆ ਉੱਥੇ ਜਾ ਕੇ, ਸਾਨੂੰ ਗਲੀਆਂ ਦੇ ਵਿੱਚ ਕੌਣ ਹੈ, ਕਿੱਥੇ ਰਹਿੰਦਾ, ਇਹ ਸਾਰਾ ਕੁਛ ਵੀ ਸਾਨੂੰ ਪਤਾ ਲੱਗਿਆ, ਹੈ ਨਾ। ਸਾਡੇ ਕੋਲ ਹਰ ਕਿਸੇ ਦੇ ਨੰਬਰ ਨੇ, ਬਕਾਇਦਾ ਨਾਮ ਦੇ ਨਾਲ ਸਾਨੂੰ ਉਹਨਾਂ ਦੇ ਘਰ ਪਤਾ ਨੇ। ਅਸੀਂ ਉਹਨਾਂ ਦੇ ਘਰ ਜਾ ਜਾ ਕੇ ਖੁਦ ਕਿਚਨ ਗਾਰਡਨ, ਸਾਡੇ ਪੂਰੀ ਟੀਮ ਜਿਹੜੇ ਗਰੁੱਪ ਨੰਬਰ 11 ਹੈ, ਉਹਨਾਂ ਨੇ ਸਾਰਿਆਂ ਨੇ ਕੰਮ ਕੀਤਾ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਐਂਡ ਸਾਰਿਆਂ ਨੇ ਆਪਣਾ ਪੂਰਾ ਯੋਗਦਾਨ ਪਾਇਆ ਸਰ।